ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਜਨਤਾ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਬੀਜੇਪੀ ਹਟਾਓ, ਸੰਵਿਧਾਨ ਬਚਾਓ!
ਬੀਜੇਪੀ ਹਟਾਓ, ਸੰਵਿਧਾਨ ਬਚਾਓ! ਬੀਜੇਪੀ ਹਟਾਓ, ਸੰਵਿਧਾਨ ਬਚਾਓ! ਬੀਜੇਪੀ ਹਟਾਓ, ਸੰਵਿਧਾਨ ਬਚਾਓ!
ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ!
ਨਹੀਂ ਸਹੇਗਾ ਹਿੰਦੁਸਤਾਨ!
ਬਾਬਾ ਸਾਹਿਬ ਦਾ
ਕਾਰਨ ਇੱਕੋ ਇੱਕ, ਭਾਰਤੀ ਜਨਤਾ ਪਾਰਟੀ ਜਦੋਂ ਦੀ ਵੀ ਇਸ ਦੇਸ਼ ਤੇ ਇਹਨਾਂ ਦੀ ਸੱਤਾ ਤੇ ਆਈ ਆ, ਇਹਨਾਂ ਦਾ ਇੱਕੋ ਇੱਕ ਮਕਸਦ ਹੈ ਦੇਸ਼ ਦਾ ਸੰਵਿਧਾਨ ਬਦਲਣ ਦਾ। ਜਿਹੜੇ ਦਬਲੇ ਕੁਚਲੇ ਲੋਕ ਨੇ, ਜਿਹੜੇ ਗਰੀਬ ਗੁਰਬਾ ਲੋਕ ਨੇ, ਉਹਨਾਂ ਦੇ ਹੱਕ ਹਕੂਕ ਨੂੰ ਖੋਹਣਾ। ਇਹ ਕਹਿੰਦੇ ਕਿ ਜਿਹੜਾ ਹੈ, ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ, ਅੰਬੇਦਕਰ ਫੈਸ਼ਨ ਬਣ ਗਿਆ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੋ ਵੀ ਅੱਜ ਦਲਿਤ ਤਰੱਕੀ ਕਰ ਰਿਹਾ ਇਸ ਦੇਸ਼ ਦੇ ਵਿੱਚ, ਉਸ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਸੋਚ ਕਰਕੇ, ਉਹਨਾਂ ਦੇ ਸੰਵਿਧਾਨ ਕਰਕੇ ਕਰ ਰਿਹਾ। ਅਦਰਵਾਈਜ਼ ਜਿਹੜਾ ਇਹ ਸੰਵਿਧਾਨ, ਜਿਹੜੇ ਮਨੂ ਸਮ੍ਰਿਤੀ ਜਿਹੜੀ ਇਹ ਸਥਾਪਿਤ ਕਰਨਾ ਚਾਹੁੰਦੇ, ਉਹਦਾ ਸੰਵਿਧਾਨ ਬਣਾਉਣਾ ਚਾਹੁੰਦੇ ਆ, ਉਹਦੇ ਵਿੱਚ ਇੱਕ ਦਲਿਤ ਨੂੰ ਕਿਤੇ ਚੱਜ ਦਾ ਕੱਪੜਾ ਕੀ, ਜੁੱਤੀ ਨਹੀਂ ਪਾ ਸਕਦਾ, ਕੋਈ ਘੋੜੀ ਨਹੀਂ ਚੜ੍ਹ ਸਕਦਾ। ਜਿਹੜੇ ਦਲਿਤ ਅੱਜ ਦੀ ਡੇਟ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ ਤੇ ਬਾਬਾ ਸਾਹਿਬ ਦੇ ਕਰਕੇ ਮਾਣ ਰਹੇ ਨੇ।
ਸਰ, ਕੀ ਇਹ ਹਿੰਦੂਤਵ ਬਣਾਉਣਾ ਚਾਹੁੰਦੇ?
ਬਿਲਕੁਲ, ਇਹ ਤੇ ਰੋਜ਼ ਇਹਨਾਂ ਦੇ ਮੰਤਰੀ ਜਿਹੜੇ ਕਹਿ ਰਹੇ ਨੇ, ਇਹਨਾਂ ਦੇ ਜਿਹੜੇ ਹੈਗੇ ਆ ਐਮਪੀ ਕਹਿ ਰਹੇ ਨੇ ਕਿ ਅਸੀਂ ਇਸ ਨੂੰ ਹਿੰਦੂ ਰਾਸ਼ਟਰ ਬਣਾਉਣਾ। ਜੇ ਕੋਈ ਹੋਰ ਗੱਲ ਕਰੇ ਤਾਂ ਉਹਦੇ ਉੱਪਰ ਜਿਹੜਾ ਦੇਸ਼ ਧਰੋਹ ਦੇ ਮੁਕੱਦਮੇ ਦਾਖਲ ਹੁੰਦੇ ਨੇ। ਪਰ ਇਹ ਜੋ ਮਰਜ਼ੀ ਕਰੀ ਜਾਣ, ਜਿੱਦਾਂ ਮਰਜ਼ੀ ਉਲਟੀਆਂ ਸਿੱਧੀਆਂ ਗੱਲਾਂ ਕਰੀ ਜਾਣ, ਇਸ ਦੇਸ਼ ਨੂੰ ਪਾੜਨ ਦੀਆਂ ਗੱਲਾਂ ਕਰੀ ਜਾਣ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਬਾਬਾ ਸਾਹਿਬ ਦੀ ਸੋਚ ਨੂੰ ਸਲਾਮ ਕਰਦੇ, ਉਹਦੇ ਸੰਵਿਧਾਨ ਦੇ ਮੁਤਾਬਕ ਇਸ ਦੇਸ਼ ਨੂੰ ਚਲਾਉਣ ਵਾਲੇ ਜਿਹੜੇ ਸੰਸਥਾ, ਉਹਦੇ ਨਾਲ ਖੜੇ ਆ ਔਰ ਲੋਕਾਂ ਨੂੰ ਇਹ ਅਪੀਲ ਕਰਦੇ ਆ ਕਿ ਇਸ ਪਾਰਟੀ ਦਾ, ਖਾਸ ਕਰ ਜਿਹੜੇ ਬੀਜੇਪੀ ਜਮਾਤ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾ ਸਕੇ, ਤਾਂ ਕਿ ਇਹ ਜਿਹੜੀ ਦੇਸ਼ ਦੀ ਜਿਹੜੀ ਆਪਸ ਵਿੱਚ ਭਾਈਚਾਰਕ ਸਾਂਝ ਬਣੀ ਰਵੇ। ਵਰਨਾ ਜਦੋਂ ਦੀ ਬੀਜੇਪੀ ਸਰਕਾਰ ਜਿਹੜੀ ਆ ਸੱਤਾ ਵਿੱਚ ਆਈ ਆ, ਇਹ ਲੋਕਾਂ ਦੇ ਵਿੱਚ ਜਿਹੜੇ ਆ ਨਫ਼ਰਤ ਪੈ ਰਹੀ ਆ, ਆਪਸ ਵਿੱਚ ਭਾਈਚਾਰਕ ਵੰਡੀਆਂ ਪਾ ਰਹੀ ਆ। ਇਹ ਸਾਰੀਆਂ ਤੋਂ ਬਚਣ ਲਈ ਸਾਨੂੰ ਸੰਵਿਧਾਨ ਦੀ ਜਿਹੜੀ ਮੇਨ ਜਿਹੜੀ ਸੋਚ ਆ, ਬਾਬਾ ਸਾਹਿਬ ਦੀ ਜਿਹੜੀ ਮੇਨ ਸੋਚ ਆ, ਉਹਦੇ ਮੁਤਾਬਕ ਚੱਲਾਂਗੇ, ਨਹੀਂ ਤਾਂ ਅਸੀਂ ਆਪਸ ਵਿੱਚ ਜਿਹੜਾ ਹੈ ਇੱਥੇ ਖੂਨ ਖਰਾਬਾ ਕਰਾਂਗੇ, ਜਿਸ ਤੋਂ ਬਚਣ ਦੀ ਲੋੜ ਆ।
ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਔਰ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਔਰ ਰੋਸ ਪ੍ਰਦਰਸ਼ਨ ਜਤਾਇਆ, ਕਿਉਂਕਿ ਅਮਿਤ ਸ਼ਾਹ ਜਿਹੜਾ ਕਿ ਬੀਜੇਪੀ ਪਾਰਟੀ ਨਾਲ ਰਿਲੇਟਡ ਹੈ, ਇਹ ਇਸ ਵੇਲੇ ਪੁੱਠੇ ਸਿੱਧੇ ਬਿਆਨ ਦੇ ਰਹੇ ਨੇ ਔਰ ਗਲਤ ਬਿਆਨਬਾਜ਼ੀ ਦੇ ਨਾਲ ਬਹੁਤ ਮਾੜਾ ਅਸਰ ਪੈ ਰਿਹਾ ਸਾਡੇ ਸਮਾਜ ਤੇ, ਸਾਡੇ ਭਾਰਤ ਤੇ। ਔਰ ਸਭ ਤੋਂ ਵੱਡੀ ਗੱਲ ਹੈ, ਡਾਕਟਰ BR Ambedkar ਸਾਹਿਬ ਦੇ ਵਿਰੋਧ ਦੇ ਵਿੱਚ ਕੋਈ
ਉਹ ਬੜੀ ਸ਼ਰਮ।
ਅਸੀਂ ਅਮਿਤ ਸ਼ਾਹ ਦੇ ਸਾਰੇ ਸਾਥੀਆਂ ਨੇ ਰਲ ਕੇ ਪੁਤਲਾ ਫੂਕਿਆ, ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਔਰ ਅਸੀਂ ਇਹ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਕਰਦੇ ਹਾਂ ਕਿ ਅਜਿਹੇ ਜਿਹੜੇ ਸ਼ਖਸ ਨੇ, ਇਹ ਤੜੀ ਪਾਰ ਲੋਕ ਨੇ, ਇਹਨਾਂ ਨੂੰ ਜ਼ੁਬਾਨ ਨੂੰ ਲਗਾਮ ਦੇਣ ਵਾਸਤੇ ਅਸੀਂ ਇਹਨਾਂ ਨੂੰ, ਮਤਲਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਅਜਿਹੇ ਜਿਹੜੇ ਲੋਕ ਨੇ, ਆਪਣੀ ਜ਼ੁਬਾਨ ਨੂੰ ਲਗਾਮ ਦੇਣ। ਰਾਜਨੀਤਿਕ ਪਾਰਟੀਆਂ ਦਾ ਕੰਮ ਹੁੰਦਾ ਹੈ ਇੱਕ ਏਕੇ ਦਾ ਸਬੂਤ ਦੇਣਾ, ਜਦ ਕਿ ਇਹ ਵਖਰੇਵਾਂ ਪਾ ਰਹੇ ਨੇ ਔਰ ਵੰਡੀਆਂ ਪਾ ਰਹੇ ਨੇ। ਇਹ ਸਿਰਫ ਤੇ ਸਿਰਫ ਹਿੰਦੂ ਰਾਜ ਦਾ ਇਹਨਾਂ ਨੇ ਝੰਡਾ ਚੁੱਕਿਆ ਹੋਇਆ ਹੈ, ਜਦ ਕਿ ਸਾਡਾ ਜਿਹੜਾ ਸਮਾਜ ਹੈ, ਉਹਦੇ ਵਿੱਚ ਵੱਖ-ਵੱਖ ਧਰਮ ਦੇ ਲੋਕ ਨੇ। ਸਾਡੇ ਭਾਰਤ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਗੁਲਦਸਤੇ ਦੇ ਵਿੱਚ ਗੁਲਾਬ ਦਾ ਫੁੱਲ ਜਿੱਦਾਂ ਹੁੰਦਾ, ਹੋਰ ਵੀ ਕਲੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦਾ ਇੱਕ ਗੁਲਦਸਤਾ ਪਰੋਇਆ ਹੋਇਆ ਭਾਰਤ ਦਾ। ਅਸੀਂ ਬੇਨਤੀ ਕਰਦੇ ਹਾਂ ਤੇ ਆਪਣੇ ਸਾਥੀਆਂ ਨੂੰ ਕਿ ਅਜਿਹੀ ਕਦੇ ਵੀ ਕੋਈ ਤੁਹਾਨੂੰ ਘਿਨਾਉਣੀ ਹਰਕਤ ਦੇਖਣ ਨੂੰ ਮਿਲੇ ਤੇ ਡਟ ਕੇ ਵਿਰੋਧ ਕਰੋ, ਜੁੱਤੀਆਂ ਨਾਲ ਸਵਾਗਤ ਕਰੋ ਤੇ ਅੱਗ ਲਾ ਕੇ ਚੌਂਕਾਂ ਵਿੱਚ ਅਜਿਹੇ ਲੋਕਾਂ ਦੇ ਪੁਤਲੇ ਫੂਕੋ। ਮਿਹਰਬਾਨੀ।
ਹਾਂਜੀ ਦੋਸਤੋ, ਜਿਵੇਂ ਪਿਛਲੇ ਦਿਨੀਂ ਆਪਣੇ ਸੁਣਨ ਦੇ ਵਿੱਚ ਆਇਆ, ਦੇਸ਼ ਦਾ ਗ੍ਰਹਿ ਮੰਤਰੀ ਹੋਵੇ ਤੇ ਬਿਆਨ ਜਿਹੜੇ ਹੈਗੇ ਆ, ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਸਤੇ ਇਦਾਂ ਦੇ ਉਹ ਬਿਆਨ ਦੇ ਰਿਹਾ, ਜਿਹੜਾ ਡਾਕਟਰ BR Ambedkar ਜੀ ਦੇ ਵਿਰੋਧ ਦੇ ਵਿੱਚ ਜੋ ਮਾੜੀ ਸ਼ਬਦਾਵਲੀ ਬੋਲੀ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਪੂਰੇ ਜ਼ਿਲ੍ਹਾ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਕਰਦੀ ਆ। ਔਰ ਜਿਹੜੇ ਇਹਨਾਂ ਨੇ ਬਿਆਨ ਦਿੱਤੇ ਆ ਦੇਸ਼ ਨੂੰ ਤੋੜਨ ਵਾਸਤੇ, ਰਾਮ ਜੀ ਦੇ ਨਾਂ ਤੇ, ਭਗਵਾਨ ਸ੍ਰੀ ਰਾਮ ਜੀ ਦੇ ਨਾਂ ਤੇ ਡਾਕਟਰ ਅੰਬੇਦਕਰ ਜੀ ਦੀ ਤੁਲਨਾ ਕੀਤੀ। ਭਗਵਾਨ ਜੀ, ਸ੍ਰੀ ਰਾਮ ਜੀ ਇੱਕ ਅਲੱਗ ਸ਼ਖਸੀਅਤ ਨੇ, ਉਹ ਦੁਨੀਆ ਦੇ ਜਿਹੜੇ ਭਗਵਾਨ ਨੇ। ਜਿਹੜੇ ਅੰਬੇਦਕਰ ਜੀ ਹੈਗੇ, ਉਹ ਇੱਕ ਸੰਵਿਧਾਨ ਨਿਰਮਾਤਾ ਸਾਡੇ ਹੈਗੇ, ਉਹਨਾਂ ਨੇ ਸੰਵਿਧਾਨ ਸਿਰਜਿਆ, ਉਹਦੇ ਮੁਤਾਬਕ ਜਿਹੜਾ ਸਾਡਾ ਇਸ ਟਾਈਮ ਦੇਸ਼ ਦਾ ਕਾਨੂੰਨ ਜਿਹੜਾ ਲਾਗੂ ਹੋਇਆ, ਉਹ ਚੱਲਦਾ ਪਿਆ। ਸੋ ਕਾਨੂੰਨ ਜਿਹੜਾ ਹੈਗਾ ਵਾ, ਉਹ ਆਪਣੇ ਤਰੀਕੇ ਨਾਲ ਜਿਹੜਾ ਅਸੀਂ ਕੰਮ ਕਰ ਰਿਹਾ ਹੈਗਾ, ਜਿਹੜਾ ਦੇਸ਼ ਨੂੰ ਤੋੜਨ ਵਾਸਤੇ ਭਗਵਾਨ ਦੇ ਨਾਂ ਤੇ, ਭਗਵਾਨ ਰਾਮ ਜੀ ਦੇ ਨਾਂ ਤੇ ਜਾਂ ਹਿੰਦੂਤਵ ਦੇ ਨਾਂ ਤੇ ਲੋਕਾਂ ਦੇ ਵਿੱਚ ਇਹ ਜਿਹੜੇ ਹੈਗੇ ਆ ਪਾੜਾ ਪਾ ਰਿਹਾ, ਇਹ ਬਹੁਤ ਹੀ ਨਿੰਦਣਯੋਗ ਜਿਹੜੀ ਹੈਗੀ ਆ ਇਹਨਾਂ ਦੀ ਗੱਲਬਾਤ ਇਹਨਾਂ ਨੇ ਕੀਤੀ ਹੈਗੀ ਆ। ਸੋ ਬਹੁਤ ਹੀ ਨਿੰਦਣਯੋਗ ਘਟੀਆ ਸੋਚ ਆ। ਸੋ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਦੇ ਹਾਂ ਔਰ ਮੰਗ ਕਰਦੇ ਹਾਂ ਬੀਜੇਪੀ ਸਰਕਾਰ ਤੋਂ ਕਿ ਅਮਿਤ ਸ਼ਾਹ, ਜੋ ਕਿ ਦੇਸ਼ ਦਾ ਗ੍ਰਹਿ ਮੰਤਰੀ ਹੋਵੇ ਔਰ ਇਦਾਂ ਦੇ ਪੁੱਠੇ ਸਿੱਧੇ ਬਿਆਨ ਦੇਵੇ, ਇਹਨੂੰ 1 ਮਿੰਟ ਤੋਂ ਪਹਿਲਾਂ ਹੀ ਬਰਖਾਸਤ ਕੀਤਾ ਜਾਣਾ ਹੈ, ਇਹਨਾਂ ਦਾ ਅਹੁਦਾ ਵਾਪਸ ਲਿਆ ਜਾਵੇ। ਧੰਨਵਾਦ ਜੀ।